ਥੋੜੀ ਥੋੜੀ ਆਪਾਂ ਚੰਗਿਆਈ ਲਈ, ਥੋੜੀ ਥੋੜੀ ਆਪਾਂ ਆਸ਼ੀਸ਼ ਲਈ। ਹਾਲੇਲੂਇਆ। ਪਰ ਅਜੇ ਬੰਧਨਾਂ ਵਿੱਚ, ਅਜੇ ਪੂਰੀ ਤਰ੍ਹਾਂ ਬੰਧਨ ਨਹੀਂ ਟੁੱਟੇ, ਰੋਗ ਨਹੀਂ ਜਾਣਦੇ, ਹਾਲਾਤ ਨਹੀਂ ਜਾਣਦੇ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਤਾਂ ਜਾਣਗੇ ਜਦੋਂ ਤੂੰ ਪਰਾਈ ਭਾਸ਼ਾ ਦੇ ਵਿੱਚ ਗੱਲਬਾਤ ਕਰੇਗਾ, ਫਿਰ ਤੂੰ ਅੰਦਰ ਲਾਭ ਲਵੇਂਗਾ। ਵਚਨ 'ਚ ਲਿਖਿਆ, ਜਿਹੜਾ ਪਰਾਈ ਭਾਸ਼ਾ ਬੋਲਦਾ ਉਹ ਆਪ ਹੀ ਲਾਭ ਲੈਂਦਾ ਹੈ, ਉਹ ਆਪਣੇ ਸਰੀਰ ਦੀ ਉੱਨਤੀ ਕਰਦਾ ਹੈ, ਆਪਣੇ ਸਰੀਰ ਦੀ ਤਰੱਕੀ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਾਈ ਭਾਸ਼ਾ ਬੋਲਣਾ ਬਹੁਤ ਜ਼ਰੂਰੀ ਹੈ। ਹਾਲੇਲੂਇਆ। ਪਰ ਜਿਸ ਦਿਨ ਮੈਨੂੰ ਗੈਰ ਭਾਸ਼ਾ ਦਾ ਵਰਦਾਨ ਮਿਲਿਆ ਚਰਚ ਦੇ ਵਿੱਚ, ਸਭ ਲੋਕ ਆਰਾਧਨਾ ਕਰਦੇ ਸੀ। ਜਦੋਂ ਮੈਂ ਪਵਿੱਤਰ ਆਤਮਾ ਦੇ ਨਾਲ ਭਰਨਾ ਸ਼ੁਰੂ ਹੋ ਗਈ, ਆਰਾਧਨਾ ਕਰਦੇ ਸੀ, ਮੇਰੇ ਪੈਰ ਥਿੜਕਣੇ ਸ਼ੁਰੂ ਹੋ ਗਏ ਔਰ ਮੇਰੇ ਜ਼ਬਾਨ ਦੇ ਉੱਤੇ ਖੁਦਾ ਦਾ ਅਭਿਸ਼ੇਕ ਆਇਆ। ਉਹ ਮੈਨੂੰ ਗੈਰ ਭਾਸ਼ਾ ਦੇ ਕੁਝ ਸ਼ਬਦ ਦਿੱਤੇ ਪਵਿੱਤਰ ਆਤਮਾ ਨੇ। ਹਾਲੇਲੂਇਆ। ਔਰ ਪ੍ਰਭੂ ਦੇ ਦਾਸ ਬੜੇ ਖੁਸ਼ ਕਿ ਇਸ ਭੈਣ ਲਈ ਬੜੀ ਮਿਹਨਤ ਕੀਤੀ ਤੇ ਪਰਮੇਸ਼ਰ ਨੇ ਹੁਣ ਇਹਦੀ ਸੁਣ ਲਈ ਆ। ਹਾਲੇਲੂਇਆ। ਔਰ ਮੈਂ ਜਦੋਂ ਗੈਰ ਭਾਸ਼ਾ ਤੇ ਪ੍ਰਾਰਥਨਾ ਕੀਤੀ, ਪ੍ਰਭੂ ਦੇ ਦਾਸਾਂ ਦੱਸਿਆ ਤੁਹਾਨੂੰ ਪਰਮੇਸ਼ਰ ਨੇ ਗੈਰ ਭਾਸ਼ਾ ਦਾ ਵਰਦਾਨ ਦੇ ਦਿੱਤਾ। ਔਰ ਮੈਂ ਘਰ ਆਈ ਤੇ ਮੈਂ ਘਰ ਆਣ ਕੇ ਫਿਰ ਫੋਨ ਕੀਤਾ, ਮੈਂ ਕਿਹਾ ਸੰਤ ਜੀ, ਜਿਹੜੀ ਮੈਨੂੰ ਗੈਰ ਭਾਸ਼ਾ ਮਿਲੀ ਉਹ ਤਾਂ ਮੈਨੂੰ ਭੁੱਲ ਵੀ ਗਈ। ਹਾਲੇਲੂਇਆ। ਮੈਂ ਕਿਹਾ ਸੰਤ ਜੀ, ਜਿਹੜੀ ਮੈਨੂੰ ਗੈਰ ਭਾਸ਼ਾ ਮਿਲੀ ਉਹ ਤਾਂ ਮੈਨੂੰ ਭੁੱਲ ਵੀ ਗਈ, ਮੈਂ ਯਾਦ ਕਰਦੀ ਮੈਨੂੰ ਆਉਣ ਨਹੀਂ ਡਈ। ਮੈਨੂੰ ਕਹਿੰਦੇ ਭੈਣ, ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਫਿਰ ਤੋਂ ਬਹੋਗੇ, ਫਿਰ ਪ੍ਰਭੂ ਦਾ ਆਤਮਾ ਤੁਹਾਡੇ ਤੇ ਉਤਰੇਗਾ, ਫਿਰ ਤੁਸੀਂ ਉਸ ਗੈਰ ਭਾਸ਼ਾ ਨੂੰ ਫਿਰ ਬੋਲੋਗੇ, ਕਿਉਂਕਿ ਗੈਰ ਭਾਸ਼ਾ ਪਵਿੱਤਰ ਆਤਮਾ ਵੱਲੋਂ ਹੁੰਦੀ ਹੈ, ਮਨੁੱਖ ਵੱਲੋਂ ਨਹੀਂ ਹੈ ਕਿ ਜਿਹੜਾ ਤੁਸੀਂ ਰੱਟਾ ਮਾਰ ਲਓ। ਹਾਲੇਲੂਇਆ। ਔਰ ਉਹ ਗੱਲ ਹੋਈ ਜਦੋਂ ਸ਼ਾਮ ਦੀ, ਜਿੱਦਣ ਮੈਨੂੰ ਗੈਰ ਭਾਸ਼ਾ ਮਿਲੀ, ਮੈਂ ਸ਼ਾਮ ਦੀ ਅਸੀਂ ਬੰਦਗੀ ਕਰਨ ਡਏ ਸੀਗੇ, ਸਾਰਾ ਪਰਿਵਾਰ ਬਹਿ ਕੇ, ਔਰ ਮੇਰੇ ਉੱਤੇ ਖੁਦਾ ਦਾ ਆਤਮਾ ਆਇਆ, ਐਸਾ ਅਭਿਸ਼ੇਕ ਮੇਰੇ ਉੱਤੇ ਉਤਰਿਆ ਔਰ ਮੈਂ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨ ਡਈ। ਗੈਰ ਭਾਸ਼ਾ ਪ੍ਰਾਰਥਨਾ ਕਰਦਿਆਂ ਕਰਦਿਆਂ ਇੱਕਦਮ ਮੇਰੇ ਖਾਂਸੀ ਜੀ ਆਉਣੀ ਸ਼ੁਰੂ ਹੋ ਗਈ ਤੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਔਰ ਖੂਨ ਦੀਆਂ ਉਲਟੀਆਂ ਆਈਆਂ ਮੇਰੇ ਮੂੰਹ ਰਾਹੀਂ ਤੇ ਨੱਕ ਰਾਹੀਂ। ਹਾਲੇਲੂਇਆ। ਉਹ ਬੰਧਨ ਮੇਰੇ ਪਰਮੇਸ਼ਰ ਨੇ ਤੋੜੇ, ਜਿਹੜੇ ਬਾਬੇ ਵੀ ਹੱਥ ਜੋੜਦੇ ਸੀ ਤੇ ਕਹਿੰਦੇ ਸੀ ਭੈਣ ਤੈਨੂੰ ਕੋਈ ਚੰਗਾ ਨਹੀਂ ਕਰ ਸਕਦਾ, ਮੇਰੇ ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ। ਹਾਲੇਲੂਇਆ। ਤਾਂ ਬੰਧਨ ਕਦੋਂ ਟੁੱਟੇ? ਜੋ ਪਵਿੱਤਰ ਆਤਮਾ ਨੇ ਮੈਨੂੰ ਸ਼ਬਦ ਦਿੱਤੇ, ਮੈਂ ਬੋਲੇ। ਵਚਨ 'ਚ ਲਿਖਿਆ ਜਿਹੜਾ ਪਰਾਈ ਭਾਸ਼ਾ ਬੋਲਦਾ ਆਪ ਹੀ ਲਾਭ ਲੈਂਦਾ, ਤੇ ਮੇਰੇ ਪਰਮੇਸ਼ਰ ਨੇ ਮੇਰੇ ਸਰੀਰ ਨੂੰ ਨਰੋਇਆ ਕਰ ਦਿੱਤਾ। ਹਾਲੇਲੂਇਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਕੀ ਕਰਨਾ ਹੈ? ਗੈਰ ਭਾਸ਼ਾ ਦਾ ਵਰਦਾਨ ਪਾਉਣਾ, ਜਿਹਨੂੰ ਨਹੀਂ ਮਿਲਿਆ ਮੰਗੇ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਜਿਹੜਾ ਮੰਗਦਾ ਉਹ ਪਾ ਲੈਂਦਾ ਵਾ।
ਹਾਲੇਲੂਇਆ। ਜਿੰਨੇ ਵੀ ਪ੍ਰਭੂ ਨੇ ਤੁਹਾਨੂੰ ਸ਼ਬਦ ਦਿੱਤੇ, ਪਵਿੱਤਰ ਆਤਮਾ ਨੇ ਤੁਹਾਨੂੰ ਸ਼ਬਦ ਦਿੱਤੇ ਨੇ ਬੋਲਣ ਵਾਸਤੇ, 2 ਸ਼ਬਦ ਮਿਲੇ, 4 ਸ਼ਬਦ ਮਿਲੇ ਗੈਰ ਭਾਸ਼ਾ ਦੇ, ਉਹਨੂੰ ਬੋਲਦੇ ਜਾਓ, ਬੋਲਦੇ ਜਾਓ, ਉਹ ਤੁਹਾਡੀ ਗੈਰ ਭਾਸ਼ਾ ਵਧਣੀ ਸ਼ੁਰੂ ਹੋ ਜਾਏਗੀ। ਹਾਲੇਲੂਇਆ। ਜਿਵੇਂ ਜਿਵੇਂ ਤੁਸੀਂ ਆਤਮਾ ਦੇ ਵਿੱਚ ਪ੍ਰਾਰਥਨਾ ਕਰੋਗੇ, ਤਿਵੇਂ ਤਿਵੇਂ ਤੁਸੀਂ ਆਪਣੇ ਸਰੀਰ ਦੀ ਤਰੱਕੀ ਕਰੋਗੇ, ਉੱਨਤੀ ਕਰੋਗੇ। Hallelujah, hallelujah. ਕਿਉਂਕਿ ਪਰਾਈ ਭਾਸ਼ਾ ਬੋਲਣਾ ਬਹੁਤ ਜ਼ਰੂਰੀ ਆ। ਕਈ ਆਤਮਾ ਚੋਂ ਤਾੜੀ ਮਾਰਦੇ, ਕਈ ਵਾਰ ਸ਼ੈਤਾਨ ਵੀ ਨਕਲ ਕਰਦਾ, ਪਰ ਪਰਾਈ ਭਾਸ਼ਾ ਜਿਹੜੀ ਸ਼ੈਤਾਨ ਨਹੀਂ ਬੋਲਦਾ। ਹਾਲੇਲੂਇਆ। ਕਈ ਜ਼ੋਰ ਦਿੰਦੇ, ਕਈ ਪਾਸਟਰ ਬੜਾ ਜ਼ੋਰ ਦਿੰਦੇ, ਕਈ ਕਹਿੰਦੇ ਕਿ ਨਹੀਂ ਵੀ ਪਰਾਈ ਭਾਸ਼ਾ ਜਿਹੜੀ ਸ਼ੈਤਾਨ ਵੀ ਬੋਲਦਾ। ਸ਼ੈਤਾਨ ਨਹੀਂ ਬੋਲਦਾ, ਕਿਉਂਕਿ ਉਹ ਸਿਰਫ ਨਕਲ ਕਰ ਸਕਦਾ ਹੈ। ਹਾਲੇਲੂਇਆ। ਪਰ ਉਹ ਜਿਹੜੇ ਪਵਿੱਤਰ ਆਤਮਾ ਸਾਨੂੰ ਸ਼ਬਦ ਦਿੰਦਾ ਬੋਲਣ ਵਾਸਤੇ, ਉਹ ਸ਼ੈਤਾਨ ਨਹੀਂ ਬੋਲ ਸਕਦਾ। ਉਹ ਨਕਲ ਕਿੰਨਾ ਕੁ ਚਿਰ ਚੱਲੇਗੀ? ਹਾਲੇਲੂਇਆ। ਉਹ ਨਕਲ ਸਦਾ ਚੱਲਣ ਵਾਲੀ ਨਹੀਂ, ਅਸਲ ਹੀ ਚੱਲੇਗਾ। ਹਾਲੇਲੂਇਆ। ਨਕਲ 2 ਵਾਰਾਂ ਕਰ ਲੈ, 4 ਹਫ਼ਤੇ ਹੋ ਜਾਣਗੇ, ਮਹੀਨਾ ਕਰ ਲੈਣਗੇ, 2 ਮਹੀਨੇ ਕਰ ਲੂਗਾ ਸ਼ੈਤਾਨ। ਹਾਲੇਲੂਇਆ। ਪਰ ਉਹ ਸਦਾ ਜਿਹੜੀ ਨਕਲ ਹੈ ਨਾ, ਉਹ ਨਹੀਂ ਚੱਲਣੀ। ਹਾਲੇਲੂਇਆ,
ਕੋਈ ਨਹੀਂ ਸਮਝਦਾ, ਪਰ ਉਸ ਆਤਮਾ ਵਿੱਚ ਭੇਤ ਦੀਆਂ ਗੱਲਾਂ ਕਰਦਾ ਹੈ।
ਹਾਲੇਲੂਇਆ। ਜਿਹਦੇ ਪਰਾਈ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਦੇ ਤੇ ਵਚਨ 'ਚ ਲਿਖਿਆ, ਕਿਉਂਕਿ ਇਸ ਲਈ ਕਿ ਕੋਈ ਨਹੀਂ ਸਮਝਦਾ। ਜਦੋਂ ਹੀ ਪਰਾਈ ਭਾਸ਼ਾ ਵਿੱਚ ਗੱਲਬਾਤ ਕਰਦੇ ਆ, ਪਰਮੇਸ਼ਰ ਦੇ ਨਾਲ ਗੱਲ ਕਰਦੇ, ਤੇ ਉਹਨੂੰ ਕੋਈ ਵੀ ਨਹੀਂ ਸਮਝਦਾ ਵੀ ਆਪਾਂ ਕੀ ਗੱਲ ਕਰਨ ਦੇ। ਹਾਲੇਲੂਇਆ। ਪਰ ਵਚਨ 'ਚ ਲਿਖਿਆ ਕਿ ਉਹ ਆਤਮਾ ਦੇ ਵਿੱਚ ਭੇਤ ਦੀਆਂ ਗੱਲਾਂ ਕਰਦਾ ਹੈ, ਉਹ ਭੇਤ ਦੀਆਂ ਗੱਲਾਂ ਕਰਦਾ ਹੈ, ਉਹ ਪਰਮੇਸ਼ਰ ਦੇ ਨਾਲ ਬੋਲਦਾ, ਮਨੁੱਖਾਂ ਦੇ ਨਾਲ ਨਹੀਂ। ਜਿਹਦੇ ਗੈਰ ਭਾਸ਼ਾ ਬੋਲਦੇ, ਮਤਲਬ ਇਹ ਪਰਮੇਸ਼ਰ ਦੇ ਨਾਲ ਗੱਲਬਾਤ ਕਰਦੇ ਆ ਆਤਮਾ ਦੇ ਵਿੱਚ ਹੋ ਕੇ। ਹਾਲੇਲੂਇਆ। ਤਾਂ ਉਹਨੂੰ ਉਸ ਭਾਸ਼ਾ ਨੂੰ ਮਨੁੱਖ ਨਹੀਂ ਜਾਣਦੇ, ਮਨੁੱਖ ਨਹੀਂ ਸਮਝਦੇ, ਪਰ ਇਹ ਭੇਤ ਦੀਆਂ ਗੱਲਾਂ ਪਰਮੇਸ਼ਰ ਦੇ ਨਾਲ ਕਰਦੇ ਆ। ਹਾਲੇਲੂਇਆ। ਹਾਂਜੀ, ਅੱਗੇ ਪੜਾਂਗੇ।
ਜਿਹੜਾ ਅਗੰਮ ਵਾਕ ਕਰਦਾ ਹੈ, ਉਹ ਲਾਭ ਅਤੇ ਉਪਦੇਸ਼ ਦੀ ਤਸੱਲੀ ਦੀਆਂ ਗੱਲਾਂ ਮਨੁੱਖਾਂ ਨਾਲ ਕਰਦਾ ਹੈ।
ਹਾਲੇਲੂਇਆ। ਜਿਹੜਾ ਅਗੰਮ ਵਾਕ ਕਰਦਾ ਹੈ, ਉਹ ਲਾਭ ਤੇ ਉਪਦੇਸ਼ ਅਤੇ ਤਸੱਲੀ ਦੀਆਂ ਗੱਲਾਂ ਮਨੁੱਖਾਂ ਦੇ ਨਾਲ ਕਰਦਾ ਹੈ। ਜਿਹੜਾ ਅਗੰਮ ਵਾਕ ਕਰਦਾ, ਜਿਹੜਾ ਭਵਿੱਖਬਾਣੀਆਂ ਕਰਦਾ ਹੈ, ਉਹ ਮਨੁੱਖਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਹੈ। ਹਾਲੇਲੂਇਆ। ਉਹਨਾਂ ਨੂੰ ਤਸੱਲੀ ਦਿੰਦਾ, ਤੁਹਾਡੇ ਜੀਵਨ ਦੇ ਵਿੱਚ ਆਹ ਹੋਣ ਵਾਲਾ ਹੈ, ਤੁਹਾਡੇ ਜੀਵਨ 'ਚ ਆਹ ਘਟਣ ਵਾਲਾ ਹੈ, ਤੁਹਾਨੂੰ ਆਹ ਇੰਨੇ ਦਿਨਾਂ ਨੂੰ ਆਸ਼ੀਸ਼ ਮਿਲੇਗੀ। ਹਾਲੇਲੂਇਆ। ਵਚਨ 'ਚ ਲਿਖਿਆ, ਜਿਹੜਾ ਅਗੰਮ ਵਾਕ ਕਰਦਾ ਉਹ ਮਨੁੱਖਾਂ ਦੇ ਨਾਲ ਤਸੱਲੀ ਦੀਆਂ ਤੇ ਲਾਭ ਦੀਆਂ ਗੱਲਾਂ ਉਹਨਾਂ ਦੇ ਨਾਲ ਕਰਦਾ ਹੈ। ਹਾਂਜੀ,
ਜਿਹੜਾ ਪਰਾਈ ਭਾਖਾ ਬੋਲਦਾ ਹੈ, ਉਹ ਆਪ ਹੀ ਲਾਭ ਲੈਂਦਾ ਹੈ।
ਹਾਲੇਲੂਇਆ। ਸਭ ਲੱਗੇ ਹਾਲੇਲੂਇਆ। ਜਿਹੜਾ ਪਰਾਈ ਭਾਸ਼ਾ ਬੋਲਦਾ ਹੈ, ਜਿਹੜਾ ਗੈਰ ਭਾਸ਼ਾ ਬੋਲਦਾ ਹੈ, ਲਿਖਿਆ ਉਹ ਆਪ ਹੀ ਲਾਭ ਲੈਂਦਾ ਹੈ। ਮੈਂ ਕਿਉਂ ਤੁਹਾਨੂੰ ਜ਼ਿਆਦਾ ਜ਼ੋਰ ਪਵਿੱਤਰ ਆਤਮਾ ਤੇ ਔਰ ਗੈਰ ਭਾਸ਼ਾ ਤੇ ਦਿੰਦੀ? ਹਾਲੇਲੂਇਆ। ਕਿਉਂਕਿ ਸੰਤ ਪੌਲਸ ਕਹਿੰਦਾ ਅਸੀਂ ਆਤਮਾ ਦੇ ਦੁਆਰਾ ਵੀ ਚੱਲਣਾ ਤੇ ਬੁੱਧ ਦੇ ਨਾਲ ਵੀ ਚੱਲਣਾ। ਹਾਲੇਲੂਇਆ। ਅਸੀਂ ਬੁੱਧ ਦੇ ਨਾਲ ਵੀ ਚੱਲਣਾ, ਸਮਝਣਾ ਹੈ। ਹਾਲੇਲੂਇਆ। ਕਿ ਸੱਚਮੁੱਚ ਜੇ ਇਹਦੇ ਅੰਦਰ ਆਤਮਾ ਕੰਮ ਕਰਦਾ ਤਾਂ ਪਰਮੇਸ਼ਰ ਤੋਂ ਅਲੱਗ ਨਹੀਂ ਰਹਿ ਸਕਦਾ। ਹਾਲੇਲੂਇਆ। ਔਰ ਜੇਕਰ ਉਹਨੂੰ ਗੈਰ ਭਾਸ਼ਾ ਮਿਲੀ ਤਾਂ ਉਹਦਾ ਜੀਵਨ ਫਿਰ ਚੇਂਜ ਹੋਣਾ ਚਾਹੀਦਾ। ਹਾਲੇਲੂਇਆ। ਕਿਉਂਕਿ ਉਹਦੀ ਜ਼ਿੰਦਗੀ ਦੇ ਵਿੱਚ ਉਹ ਖੁਦਾ ਦਾ ਆਤਮਾ ਜੇ ਕੰਮ ਕਰਦਾ ਤੇ ਉਹਦੇ ਫਿਰ ਫਲ ਵੀ ਕੰਮ ਕਰਨੇ ਚਾਹੀਦੇ। ਹਾਲੇਲੂਇਆ। ਕਿਉਂਕਿ ਜਦੋਂ ਪਵਿੱਤਰ ਆਤਮਾ ਤੁਹਾਡੇ ਜੀਵਨ ਦੇ ਵਿੱਚ ਆਵੇਗਾ, ਬੜੇ ਧਿਆਨ ਦੇ ਨਾਲ ਭੈਣਾਂ ਸੁਣਨ, ਖਾਸ ਕਰਕੇ ਭੈਣਾਂ, ਸ਼ੈਤਾਨ ਜ਼ਿਆਦਾ ਭੈਣਾਂ ਨੂੰ ਗੁੰਮਰਾਹ ਕਰਦਾ ਹੈ। ਹਾਲੇਲੂਇਆ। ਉਤਪਤੀ ਕਿਤਾਬ 'ਚ ਵੀ ਭੈਣਾਂ ਨੂੰ ਗੁੰਮਰਾਹ ਕੀਤਾ ਤੇ ਹੁਣ ਵੀ ਤੁਹਾਨੂੰ ਭੈਣਾਂ ਨੂੰ ਗੁੰਮਰਾਹ ਕਰਦਾ, ਭੈਣਾਂ ਖੇਡੇ ਲੱਗ ਜਾਂਦੀਆਂ ਬੱਚਿਆਂ ਦੇ ਨਾਲ। ਹਾਲੇਲੂਇਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਕੀ ਕਰਨਾ ਹੈ? ਗੈਰ ਭਾਸ਼ਾ ਦਾ ਵਰਦਾਨ ਬਣਾ, ਜਿਹਨੂੰ ਨਹੀਂ ਮਿਲਿਆ ਮੰਗੇ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਜਿਹੜਾ ਮੰਗਦਾ ਉਹ ਪਾ ਲੈਂਦਾ ਵਾ। ਹਾਲੇਲੂਇਆ। ਜਿੰਨੇ ਵੀ ਪ੍ਰਭੂ ਨੇ ਤੁਹਾਨੂੰ ਸ਼ਬਦ ਦਿੱਤੇ, ਪਵਿੱਤਰ ਆਤਮਾ ਨੇ ਤੁਹਾਨੂੰ ਸ਼ਬਦ ਦਿੱਤੇ ਨੇ ਬੋਲਣ ਵਾਸਤੇ, 2 ਸ਼ਬਦ ਮਿਲੇ, 4 ਸ਼ਬਦ ਮਿਲੇ ਗੈਰ ਭਾਸ਼ਾ ਦੇ, ਉਹਨੂੰ ਬੋਲਦੇ ਜਾਓ, ਬੋਲਦੇ ਜਾਓ, ਉਹ ਤੁਹਾਡੀ ਗੈਰ ਭਾਸ਼ਾ ਵਧਣੀ ਸ਼ੁਰੂ ਹੋ ਜਾਏਗੀ। ਹਾਲੇਲੂਇਆ। ਜਿਵੇਂ ਜਿਵੇਂ ਤੁਸੀਂ ਆਤਮਾ ਦੇ ਵਿੱਚ ਪ੍ਰਾਰਥਨਾ ਕਰੋਗੇ, ਤਿਵੇਂ ਤਿਵੇਂ ਤੁਸੀਂ ਆਪਣੇ ਸਰੀਰ ਦੀ ਤਰੱਕੀ ਕਰੋਗੇ, ਉੱਨਤੀ ਕਰੋਗੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪ੍ਰਭੂ ਦੇ ਚੇਲੇ, ਵਚਨ 'ਚ ਲਿਖਿਆ, ਪ੍ਰਭੂ ਦੇ ਚੇਲਿਆਂ ਨੇ ਪਵਿੱਤਰ ਆਤਮਾ ਦਾ ਦਾਨ ਪਾਇਆ। ਜਦੋਂ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠੇ, ਯਿਸੂ ਮਸੀਹ ਨੇ ਕਿਹਾ ਲਓ ਪਵਿੱਤਰ ਆਤਮਾ। ਕਿੰਨੇ ਜਣੇ ਸਮਝਦੇ ਇਸ ਵਚਨ ਨੂੰ? ਹੱਥ ਖੜੇ ਕਰਾਂਗੇ। ਯਿਸੂ ਮਸੀਹ ਨੇ ਕਿਹਾ ਲਓ ਪਵਿੱਤਰ ਆਤਮਾ, ਉਹਨਾਂ ਦੇ ਉੱਤੇ ਫੂਕ ਮਾਰੀ, ਉਹਨਾਂ ਨੂੰ ਪਵਿੱਤਰ ਆਤਮਾ ਮਿਲਿਆ। ਹਾਲੇਲੂਇਆ। ਪਰ ਅਜੇ ਭਰੇ ਨਹੀਂ। ਤੇ ਜਦੋਂ ਚੱਲਦੇ ਆ ਰਸੂਲਾਂ ਦੇ ਕਰਤੱਵ, ਰਸੂਲਾਂ ਦੇ ਕਰਤੱਵ ਵਿੱਚ ਚੱਲਾਂਗੇ। 2 ਉਹਦੀ 3 ਤੇ 4 ਐਤ ਪੜ੍ਹਦੇ ਹਾਂ। ਰਸੂਲਾਂ ਦੇ ਕਰਤੱਵ, ਜਿਹਨੂੰ ਮਿਲੇ ਪਤਾ ਫਟਾਫਟ ਪੜ੍ਹਦੇ ਹੋ। ਰਸੂਲਾਂ ਦੇ ਕਰਤੱਵ, ਰਸੂਲਾਂ ਦੇ ਕਰਤੱਵ ਉਹਦਾ 2 ਉਹਦੀ 3 ਤੇ 4 ਐਤ।
ਵਚਨ 'ਚ ਲਿਖਿਆ, ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਤੇ ਉਹ ਉਹਨਾਂ ਵਿੱਚੋਂ ਹਰ ਇੱਕ ਦੇ ਉੱਤੇ ਠਹਿਰੀਆਂ। ਤਦ ਉਹ ਸਭੇ ਪਵਿੱਤਰ ਆਤਮਾ ਦੇ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਕਿਹੜੀਆਂ ਬੋਲੀਆਂ ਬੋਲਣ ਲੱਗ ਪਏ? ਉਹ ਜਿਵੇਂ ਆਪਾਂ ਨਾਰਮਲ ਬੋਲਣ ਦੇ, ਇਹ ਬੋਲੀ ਨਹੀਂ। ਵਚਨ 'ਚ ਲਿਖਿਆ, ਹੋਰ ਬੋਲੀਆਂ ਬੋਲਣ ਲੱਗ ਪਏ ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਉਹ ਪਵਿੱਤਰ ਆਤਮਾ ਦੇ ਨਾਲ ਭਰਪੂਰ ਹੋ ਕੇ ਭਰ ਗਏ ਔਰ ਉਹਨਾਂ ਨੂੰ ਗੈਰ ਭਾਸ਼ਾ ਦਿੱਤੀ ਗਈ। ਹਾਲੇਲੂਇਆ। ਉਹ ਆਮ ਬੋਲੀ ਨਹੀਂ ਜਿਹੜੀ ਅਸੀਂ ਬੋਲਦੇ ਆ, ਆਮ ਉਹ ਗੱਲਾਂ ਨਹੀਂ ਕਰਨ ਲੱਗ ਪਏ। ਵਚਨ 'ਚ ਲਿਖਿਆ, ਉਹ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਕਰਨ ਲੱਗ ਪਏ। ਹਾਲੇਲੂਇਆ, ਹਾਲੇਲੂਇਆ। ਔਰ ਜਦ ਲੋਕਾਂ ਨੇ ਸੁਣਿਆ, ਉਹ ਗੈਰ ਭਾਸ਼ਾ ਜਦੋਂ ਆਉਂਦੀ, ਬੰਦਾ ਚੁੱਪ ਕਰਕੇ ਗੈਰ ਭਾਸ਼ਾ ਨਹੀਂ ਬੋਲਦਾ। ਜਦੋਂ ਗੈਰ ਭਾਸ਼ਾ ਆਉਂਦੀ ਨਾ, ਤੁਹਾਡੇ ਤੁਸੀਂ ਅੰਦਰ ਬੋਲੋਗੇ, ਤੁਹਾਡੀ ਆਵਾਜ਼ ਬਾਹਰ ਤੱਕ। ਕੀ ਹੋਇਆ ਜਿਹੜਾ ਇੰਨੀ ਇੰਨੀ ਉੱਚੀ ਉੱਚੀ ਬੋਲਣ ਡਏ ਆ? ਹਾਲੇਲੂਇਆ। ਔਰ ਕਈਆਂ ਨੇ ਕਿਹਾ, ਇਹਨਾਂ ਨੇ ਤੇ ਸ਼ਰਾਬ ਪੀਤੀ ਆ। ਹਾਲੇਲੂਇਆ। ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਏਦਾਂ ਕਰਨ ਡਏ, ਜਿੱਦਾਂ ਕੋਈ ਸ਼ਰਾਬੀ ਨਹੀਂ ਕਰਦਾ। ਵਚਨ 'ਚ ਲਿਖਿਆ, ਪਤਰਸ ਦਲੇਰੀ ਦੇ ਨਾਲ ਖੜਾ ਹੋਇਆ। ਪਤਰਸ ਨੇ ਕਿਹਾ ਕਿ ਅਸੀਂ ਸ਼ਰਾਬ ਨਹੀਂ ਪੀਤੀ। ਇਹ ਉਹ ਗੱਲ ਪੂਰੀ ਹੋਈ ਹੈ ਜਿਹੜੀ ਯੋਏਲ ਨਬੀ ਦੀ ਕਿਤਾਬ ਦੇ ਵਿੱਚ ਪਰਮੇਸ਼ਰ ਨੇ ਕਹੀ ਸੀ ਕਿ ਮੈਂ ਅੰਤ ਦੇ ਸਮੇਂ ਸਭ ਸਰੀਰਾਂ ਦੇ ਉੱਤੇ ਆਪਣਾ ਆਤਮਾ ਉਡੇਲਾਂਗਾ, ਤੁਹਾਡੇ ਧੀਆਂ ਤੁਹਾਡੇ ਪੁੱਤਰ ਅਗੰਮ ਵਾਕ ਕਰਨਗੇ। ਹਾਲੇਲੂਇਆ। ਜਦੋਂ ਗੈਰ ਭਾਸ਼ਾ ਆਵੇਗੀ, ਸ਼ੈਤਾਨ ਛੱਡ ਕੇ ਤੁਹਾਡੇ ਜੀਵਨਾਂ ਨੂੰ ਜਾਵੇਗਾ। ਹਾਲੇਲੂਇਆ। ਕਿਉਂਕਿ ਤੁਸੀਂ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਖੁਦਾ ਦੇ ਨਾਲ ਕਰੋਗੇ ਤੇ ਤੁਸੀਂ ਆਪਣੇ ਸਰੀਰ ਦੀ ਉੱਨਤੀ ਕਰੋਗੇ, ਆਪਣੇ ਸਰੀਰ ਦੀ ਤਰੱਕੀ ਕਰੋਗੇ। ਵਚਨ 'ਚ ਲਿਖਿਆ, ਜਿਹੜਾ ਗੈਰ ਭਾਸ਼ਾ ਬੋਲਦਾ ਆਪ ਹੀ ਲਾਭ ਲੈਂਦਾ। ਹਾਲੇਲੂਇਆ। ਤੇ ਜਿਹੜਾ ਅਗੰਮ ਵਾਕ ਕਰਦਾ ਉਹ ਦੂਸਰਿਆਂ ਨੂੰ ਲਾਭ ਦਿੰਦਾ, ਉਹ ਕਲੀਸਿਆ ਨੂੰ ਲਾਭ ਦਿੰਦਾ। ਵਚਨ 'ਚ ਲਿਖੋ, ਤਸੱਲੀ ਦੀਆਂ ਗੱਲਾਂ ਕਰਦਾ ਹੈ ਉਹਨਾਂ ਦੇ ਨਾਲ। ਹਾਲੇਲੂਇਆ। ਉਹਨਾਂ ਦੇ ਲਾਭ ਦੀਆਂ, ਤਸੱਲੀ ਦੀਆਂ ਗੱਲਾਂ ਕਰਦਾ। ਪਰ ਜਿਹੜਾ ਗੈਰ ਭਾਸ਼ਾ ਬੋਲਦਾ ਆਪ ਹੀ ਲਾਭ ਲੈਂਦਾ ਹੈ। ਕੋਸ਼ਿਸ਼ ਕਰੋ ਖੁਦਾ ਦੇ ਅੱਗੇ ਕਿ ਪਰਮੇਸ਼ਰ ਮੈਨੂੰ ਗੈਰ ਭਾਸ਼ਾ ਦਾ ਵਰਦਾਨ ਦਿਓ, ਢਿੱਲੇ ਨਾ ਪਿਆ ਕਰੋ। ਹਾਲੇਲੂਇਆ। ਜਦੋਂ ਤੁਸੀਂ ਢਿੱਲੇ ਪੈਂਦੇ, ਤੁਹਾਡੀ ਜ਼ੁਬਾਨ ਖੁੱਲਦੀ ਨਹੀਂ, ਤੁਸੀਂ ਧੰਨਵਾਦ ਨਹੀਂ ਪ੍ਰਭੂ ਦਾ ਕਰਦੇ, ਤੇ ਕਿਵੇਂ ਗੈਰ ਭਾਸ਼ਾ ਆਵੇਗੀ ਤੁਹਾਡੀ ਜ਼ੁਬਾਨ ਦੇ ਉੱਤੇ? ਹਾਲੇਲੂਇਆ। ਕਿਉਂਕਿ ਪਰਮੇਸ਼ਰ ਚਾਹੁੰਦਾ ਮੈਂ ਆਪਣੇ ਲੋਕਾਂ ਨੂੰ ਆਸ਼ੀਸ਼ ਦੇਵਾਂ, ਪਰ ਆਪਾਂ ਢਿੱਲੇ ਢਿੱਲੇ ਰਹਿ ਕੇ ਨਹੀਂ। Hallelujah, hallelujah. ਵਚਨ 'ਚ ਲਿਖਿਆ, ਅਫਸੀਆਂ ਦੀ ਕਿਤਾਬ ਜਦੋਂ ਪੜ੍ਹਦੇ ਉਹਦੀ 6 ਉਹਦੀ 18 ਆਇਤ ਵਿੱਚ ਲਿਖਿਆ, ਅਤੇ ਸਾਰੀ ਪ੍ਰਾਰਥਨਾ ਤੇ ਬੇਨਤੀ ਨਾਲ ਹਰ ਸਮੇਂ ਆਤਮਾ ਦੇ ਵਿੱਚ ਪ੍ਰਾਰਥਨਾ ਕਰਦੇ ਰਹੋ। ਹਾਲੇਲੂਇਆ। ਕਿਸ ਤਰ੍ਹਾਂ ਕਰਨੀ ਹੈ? ਆਤਮਾ ਦੇ ਵਿੱਚ ਹਰ ਵੇਲੇ ਹਰ ਸਮੇਂ ਆਤਮਾ ਦੇ ਵਿੱਚ ਪ੍ਰਾਰਥਨਾ ਕਰਦੇ ਰਹੋ। ਹਾਲੇਲੂਇਆ। ਇਹ ਨਹੀਂ ਕਿ ਜਦੋਂ ਹੀ ਪ੍ਰਾਰਥਨਾ 'ਚ ਬੈਠੇ ਉਦੋਂ ਗੈਰ ਭਾਸ਼ਾ ਬੋਲਣੀ ਹੈ। ਹਾਲੇਲੂਇਆ।
ਚਰਚ 'ਚ ਆਏ ਉਦੋਂ ਬੋਲ ਲਈ, ਅੱਗੋਂ ਪਿੱਛੋਂ ਕਿਉਂ ਨਹੀਂ? ਆਪਣਾ ਘਰ ਦਾ ਕੰਮ ਕਰਦੇ ਹੋ, ਗੈਰ ਭਾਸ਼ਾ ਬੋਲੋ, ਤੁਹਾਨੂੰ ਖੁਦਾ ਨੇ ਦਿੱਤੀ ਬੋਲਣ ਵਾਸਤੇ। ਹਾਲੇਲੂਇਆ। ਗੈਰ ਭਾਸ਼ਾ 'ਚ ਪ੍ਰਾਰਥਨਾ ਕਰਦੇ ਜਾਓ, ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨੂੰ ਸੁਣੇ ਔਰ ਖੁਦਾ ਤੁਹਾਨੂੰ ਆਸ਼ੀਸ਼ ਦੇਵੇ। ਹਾਲੇਲੂਇਆ। ਕਿਉਂਕਿ ਇਹ ਗੈਰ ਭਾਸ਼ਾ ਜਿਹੜੀ ਪਰਮੇਸ਼ਰ ਨੇ ਆਪਣੇ ਬੇਟੀਆਂ ਬੇਟਿਆਂ ਨੂੰ ਦਿੱਤੀ, ਤੇ ਇਹਨੂੰ ਸ਼ੈਤਾਨ ਨਹੀਂ ਬੋਲ ਸਕਦਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਸ਼ੈਤਾਨ ਨਕਲ ਕਰਦਾ ਹੈ, ਉਹ ਹੈ ਹੀ ਝੂਠਾ। ਵਚਨ 'ਚ ਲਿਖਿਆ ਝੂਠਾ ਤੇ ਝੂਠ ਦਾ ਪਤੰਦਰ ਹੈ, ਉਹ ਨਕਲ ਕਰੇਗਾ ਪਰ ਉਹ ਅਸਲ ਨਹੀਂ ਆ। ਹਾਲੇਲੂਇਆ। ਖੁਦਾ ਦਾ ਆਤਮਾ ਪਾਉਣਾ ਇਹ ਨਹੀਂ ਕਿ ਬਿਮਾਰੀਆਂ ਨਹੀਂ ਜਾਣਗੀਆਂ, ਮੈਂ ਇੱਥੇ ਕਹਿੰਦੀ ਨਹੀਂ 100% ਜਾਣਗੀਆਂ, ਰੋਗੀ ਰੋਗਾਂ ਤੋਂ ਚੰਗੇ ਹੋਣਗੇ, ਇੱਕ ਪਲ ਵਿੱਚ ਮੇਰਾ ਪਰਮੇਸ਼ਰ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਚੰਗੇ ਹੋਣਗੇ। ਕਈ ਪਾਸਟਰ ਲਿਖ ਕੇ ਨਹੀਂ ਦਿੰਦੇ, ਪਰ ਮੈਂ ਲਿਖ ਕੇ ਦਿੰਦੀ, ਮੈਂ ਕਿਹੜੀ ਬਿਮਾਰੀ ਜਿਹੜੀ ਨਹੀਂ ਜਾਂਦੀ। ਮੰਨੋ ਜਿਵੇਂ ਖੁਦਾ ਦਾ ਹੁਕਮ ਤੁਹਾਨੂੰ ਦਿੱਤਾ ਜਾਂਦਾ ਉਹਨੂੰ ਮੰਨੋ, ਉਹਦੇ ਵਚਨ ਨੂੰ ਫੋਲੋ ਕਰੋ, ਚੱਲੋ ਉਸ ਤਰ੍ਹਾਂ। ਹਾਲੇਲੂਇਆ। ਜਦੋਂ ਹੀ ਚੱਲਾਂਗੇ ਤੇ ਖੁਦਾ ਦੀ ਆਸ਼ੀਸ਼ ਨੂੰ ਲਵਾਂਗੇ, ਬੜੀ ਬਰਕਤ ਨੂੰ ਲਵਾਂਗੇ। ਹਾਲੇਲੂਇਆ। ਐਸਾ ਇੱਕ ਵੀ ਇਨਸਾਨ ਜਦੋਂ ਦੀ ਪ੍ਰਭੂ ਦੀ ਸੇਵਾ ਸ਼ੁਰੂ ਕੀਤੀ, ਐਸਾ ਵੀ ਇੱਕ ਇਨਸਾਨ ਖਾਲੀ ਹੱਥ ਨਹੀਂ ਗਿਆ ਪ੍ਰਭੂ ਦੀ ਹਜ਼ੂਰੀ ਵਿੱਚੋਂ। ਆਪਣੀ ਮਰਜ਼ੀ ਦੇ ਨਾਲ ਕਿਸੇ ਨੇ ਚਰਚ ਚੇਂਜ ਕੀਤੀ ਹੋਵੇ, ਆਪਣੀ ਮਰਜ਼ੀ ਦੇ ਨਾਲ ਪਹਿਲੀਆਂ ਜਗ੍ਹਾ ਤੇ ਭਟਕੇ ਹੋਣ, ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੀ ਪ੍ਰੋਬਲਮ, ਮੇਰੀ ਨਹੀਂ ਆ। ਹਾਲੇਲੂਇਆ। ਪਰ ਇੱਥੇ ਪਰਮੇਸ਼ਰ ਦੀ ਹਜ਼ੂਰੀ ਵਿੱਚੋਂ ਕਦੀ ਵੀ ਇੱਕ ਵੀ ਮਨੁੱਖ ਖਾਲੀ ਨਹੀਂ ਗਿਆ। ਮੈਂ ਤੁਹਾਨੂੰ ਉਹਨਾਂ ਦੇ ਐਡਰੈਸ ਦੇ ਦਾਂਗੀ, ਉਹਨਾਂ ਦੇ ਨਾਂ ਪਤੇ ਦਿਆਂਗੀ, ਉਹਨਾਂ ਦੇ ਫੋਨ ਨੰਬਰ ਦਿਆਂਗੀ, ਉਹਨਾਂ ਨੂੰ ਪੁੱਛਿਓ ਕਿ ਤੁਹਾਡੇ ਜੀਵਨ ਦੇ ਵਿੱਚ ਕੀ ਕੰਮ ਨਹੀਂ ਸੀ ਹੋਏ। ਹਾਲੇਲੂਇਆ, ਹਾਲੇਲੂਇਆ। ਬਹੁਤ ਸਾਰੇ ਐਸੇ ਲੋਕ ਆਏ। ਇੱਕ ਭੈਣ ਸੀਗੀ, ਉਹਨੂੰ ਲਾਸਟ ਸਟੇਜ ਕੈਂਸਰ ਹੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। 3-4 ਮਹੀਨਿਆਂ ਤੋਂ ਉਹਨਾਂ ਖਾਣਾ ਨਹੀਂ ਸੀ ਖਾਧਾ, ਰੋਟੀ ਨਹੀਂ ਸੀ ਖਾਂਦੇ, ਸੁੱਕ ਕੇ ਕਾਨੇ ਵਰਗੀ ਹੋ ਗਈ ਸੀ। ਉਦੋਂ ਹੀ ਘਰ ਚਰਚ ਲਾਉਂਦੇ ਸੀ, ਮੇਰੇ ਖਿਆਲ ਸਾਹਿਲ ਹੋਣੀ ਹੁੰਦੇ ਸੀ ਉਦੋਂ। ਫਸਟ ਟਾਈਮ ਉਹ ਭੈਣ ਆਈ, ਉਹਨਾਂ ਤੇ ਪ੍ਰੇਅਰ ਹੋਈ ਔਰ ਉਸੇ ਦਿਨ ਚਰਚ ਦੇ ਵਿੱਚ ਖਾਣਾ ਖਾ ਕੇ ਗਈ। ਮੈਂ ਖੁਦਾ ਦਾ ਕਲਾਮ ਦੇਣਾ ਹੈ, ਵਚਨ ਦੇਣਾ ਹੈ, ਤੁਹਾਡੇ ਲਈ ਪ੍ਰਾਰਥਨਾ ਕਰਨੀ ਹੈ, ਚੱਲਣਾ ਤੁਸੀਂ, ਫੋਲੋ ਤੁਸੀਂ ਕਰਨਾ ਪ੍ਰਭੂ ਦੇ ਵਚਨ ਨੂੰ। ਹਾਲੇਲੂਇਆ। ਜੇ ਮੇਰਾ ਇਹਦੇ ਵਿੱਚ ਰੋਲ ਹੈ ਤਾਂ ਰੋਲ ਤੁਹਾਡਾ ਵੀ ਓਨਾ ਹੀ ਆ। ਹਾਲੇਲੂਇਆ। ਕਿਉਂਕਿ ਜੇਕਰ ਤੁਸੀਂ ਘਰ ਜਾ ਕੇ ਪ੍ਰਾਰਥਨਾ ਨਹੀਂ ਕਰੋਗੇ ਔਰ ਪਰਮੇਸ਼ਰ ਦੇ ਕੋਲੋਂ ਮੰਗੋਗੇ ਨਹੀਂ, ਤਾਂ ਉਸ ਆਸ਼ੀਸ਼ ਨੂੰ ਕਿੱਦਾਂ ਲਵੋਗੇ? ਹਾਲੇਲੂਇਆ। ਪਰਮੇਸ਼ਰ ਨੂੰ ਉਹ ਲੋਕ ਪਸੰਦ ਆ। ਆਤਮਾ 'ਚ ਦੁਆ ਕੀਤੀ, ਪੂਰਾ ਜੋਸ਼ ਦੇ ਨਾਲ ਭਰ ਕੇ ਪ੍ਰਾਰਥਨਾ ਕਰੋ। ਹਾਲੇਲੂਇਆ। ਆਤਮਾ ਜ਼ੋਰ ਮਾਰਨ ਡਿਆ ਸਭਨਾ ਭੈਣਾਂ ਦੇ ਉੱਤੇ, ਸਭਨਾ ਭਾਈਆਂ ਦੇ ਉੱਤੇ। ਉਹ ਆਤਮਾ ਦੇ ਨਾਲ ਕਈ ਭਰਨ ਡਏ ਆ, ਉਹ ਖੁਦਾ ਦੇ ਅਭਿਸ਼ੇਕ ਨੂੰ ਲੈਣ ਡੇ, ਉਹ ਖੁਦਾ ਦੀ ਸਾਮਰਥ ਨੂੰ ਆਪਣੇ ਅੰਦਰ ਲੈਣ ਡੇ, ਤੇ ਬਾਕੀ ਦੇ ਕੀ ਕਰਨ ਡੇ? ਪਰਮੇਸ਼ਰ ਦਾ ਆਤਮਾ ਸੇਮ ਸਾਰਿਆਂ ਦੇ ਉੱਤੇ ਕੰਮ ਕਰਨ ਡਿਆ।
ਤਾਂ ਆਪਾਂ ਕੀ ਢਿੱਲੇ ਢਿੱਲੇ, ਇਸ ਤਰ੍ਹਾਂ ਗੱਲ ਨਹੀਂ ਬਣਨੀ। ਹਾਲੇਲੂਇਆ। ਕਿਉਂਕਿ ਤੁਸੀਂ ਆਤਮਿਕ ਯੁੱਧ ਦੇ ਵਿੱਚ ਹੋ, ਤੇ ਜੇਕਰ ਤੁਸੀਂ ਆਤਮਾ ਦੇ ਦੁਆਰਾ ਨਹੀਂ ਲੜੋਗੇ ਸ਼ੈਤਾਨ ਦੇ ਨਾਲ ਤੇ ਜਿੱਤੋਗੇ ਕਿੱਦਾਂ? ਹਾਲੇਲੂਇਆ। ਸਰੀਰ ਦੇ ਦੁਆਰਾ ਤੇ ਜਿੱਤਣੋਂ ਰਹੇ। ਹਾਲੇਲੂਇਆ। ਜਿੱਤਣਾ ਆ ਆਤਮਾ ਦੇ ਦੁਆਰਾ। ਵਚਨ 'ਚ ਲਿਖਿਆ, ਪਹਿਲਾਂ ਤੁਸੀਂ ਪਰਮੇਸ਼ਰ ਦੇ ਸਾਰੇ ਸ਼ਸਤਰ ਤੇ ਬਸਤਰ ਧਾਰ ਲਓ। ਲੜਾਈ ਤੋਂ ਪਹਿਲਾਂ ਕੀ ਕਰਨਾ ਹੈ? ਸਾਰੇ ਸ਼ਸਤਰ ਤੇ ਬਸਤਰ ਧਾਰ ਲੈਣੇ। ਹੁਣ ਮੰਨ ਲਓ ਕਿ ਇੱਕ ਬੰਦਾ ਫੌਜ 'ਚ ਭਰਤੀ ਹੋ ਗਿਆ, ਬਿਨਾਂ ਵਰਦੀ ਪਾਏ, ਬਿਨਾਂ ਬੰਦੂਕ ਹੱਥ 'ਚ ਫੜੇ, ਸਿੱਧਾ ਜਾ ਬਾਰਡਰ ਤੇ ਖਲੋਏਗਾ, ਗੋਲੀ ਖਾਊਗਾ ਕਿ ਨਹੀਂ? ਹਾਲੇਲੂਇਆ। ਕਿਉਂਕਿ ਉਹਦਾ ਦੁਸ਼ਮਣ ਤੇ ਤਿਆਰ ਹੀ ਹੈ। ਹਾਲੇਲੂਇਆ। ਉਹਦਾ ਦੁਸ਼ਮਣ ਤੇ ਤਿਆਰ ਹੈ, ਉਹਨੂੰ ਤਾਂ ਜਿਹੜਾ ਵੀ ਉਧਰੋਂ ਦਿਸ ਗਿਆ ਆਉਂਦਾ ਨੇ ਤਾਂ ਮਾਰ ਹੀ ਦੇਣਾ। ਪਰ ਜੇਕਰ ਤੁਸੀਂ ਵਰਦੀ ਪਾਈ, ਆਪਣੀ ਬੰਦੂਕ ਗੋਲੀ ਨਾਲ ਭਰ ਕੇ ਰੱਖੀ ਹੈ, ਹਾਲੇਲੂਇਆ, ਜਦੋਂ ਤੁਹਾਡਾ ਦੁਸ਼ਮਣ ਆਏਗਾ ਤਾਂ ਢਿੱਲ ਤੁਸੀਂ ਵੀ ਨਹੀਂ ਫਿਰ ਕਰਨੀ। ਹਾਲੇਲੂਇਆ। ਇਹ ਫੌਜੀ ਵੀਰ ਤੋਂ ਜ਼ਿਆਦਾ ਕੌਣ ਜਾਣਦਾ ਇਹ ਚੀਜ਼ ਨੂੰ? ਹਾਲੇਲੂਇਆ। ਇਸੇ ਤਰ੍ਹਾਂ ਤੁਹਾਡੀ ਆਤਮਿਕ ਲੜਾਈ ਹੈ। ਹਾਲੇਲੂਇਆ। ਇਸ ਕਰਕੇ ਆਤਮਾ ਦੇ ਵਿੱਚ ਬਲਵਾਨ ਹੋ ਜਾਓ, ਤਕੜੇ ਹੋ ਜਾਓ ਆਤਮਾ ਦੇ ਵਿੱਚ। ਹਾਲੇਲੂਇਆ। ਵਚਨ 'ਚ ਹੀ ਕੀ ਪੜ੍ਹਿਆ ਕਿ ਜਿਹੜਾ ਪਰਾਈ ਭਾਖਿਆ ਬੋਲਦਾ ਉਹ ਆਪ ਹੀ ਲਾਭ ਲੈਂਦਾ, ਆਪਣੇ ਹੀ ਸਰੀਰ ਦੀ ਤਰੱਕੀ ਕਰਦਾ, ਆਪਣੇ ਹੀ ਸਰੀਰ ਦੀ ਉੱਨਤੀ ਕਰਦਾ। ਤੇ ਜਿਹੜਾ ਪਰਾਈ ਭਾਖਿਆ ਵਿੱਚ ਪ੍ਰਾਰਥਨਾ ਕਰਦਾ ਹੈ, ਵਚਨ 'ਚ ਲਿਖਿਆ ਮਨੁੱਖਾਂ ਦੇ ਨਾਲ ਨਹੀਂ ਪਰ ਉਹ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਕਰਦਾ। ਹਾਲੇਲੂਇਆ। ਇਸ ਕਰਕੇ ਸਾਨੂੰ ਸਭਨਾਂ ਨੂੰ ਉਸ ਗੈਰ ਭਾਸ਼ਾ ਦਾ ਵਰਦਾਨ ਜਿਹੜਾ ਪਾਉਣਾ ਬਹੁਤ ਜ਼ਰੂਰੀ ਹੈ ਤੁਹਾਡੇ ਲਾਭ ਦੇ ਲਈ। ਹਾਲੇਲੂਇਆ। ਤਾਂ ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਸੁਣੇ ਹੋਏ ਵਚਨ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਧੰਨਵਾਦ ਕਰਦੇ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਪ੍ਰਭੂ, ਪਿਆਰੇ ਪਿਤਾ ਪਰਮੇਸ਼ਰ, ਆਪਣੇ ਬੇਟੀਆਂ ਬੇਟਿਆਂ ਨੂੰ ਇਸੇ ਟਾਈਮ ਛੂਹੋ ਖੁਦਾ, ਔਰ ਪ੍ਰਭੂ ਜੀ ਗੈਰ ਭਾਸ਼ਾ ਦਾ ਵਰਦਾਨ ਦਿਓ ਪਿਤਾ ਪਰਮੇਸ਼ਰ। ਇਸ ਵਚਨ ਦੇ ਦੁਆਰਾ ਖੁਦਾ ਤੁਹਾਡੇ ਲੋਕ ਪ੍ਰਭੂ ਤੁਹਾਡੇ ਪਿਆਰ ਤੋਂ ਵਾਂਝੇ ਨਾ ਰਹਿਣ ਪਿਤਾ ਪਰਮੇਸ਼ਰ, ਤੇਰੀ ਆਤਮਾ ਦੇ ਦੁਆਰਾ ਚੱਲਣ ਖੁਦਾ। ਔਰ ਪਿਆਰੇ ਪਿਤਾ ਇਹ ਆਤਮਾ ਦੇ ਵਿੱਚ ਹੋ ਕੇ ਪ੍ਰਾਰਥਨਾ ਕਰਨ ਵਾਲੇ ਹੋਣ, ਪ੍ਰਾਰਥਨਾ ਯੋਧੇ ਬਣ ਜਾਣ ਤੇਰੇ ਲੋਕ ਯਿਸੂ ਮਸੀਹ ਦੇ ਨਾਮ 'ਚ। ਪਿਆਰੇ ਪਿਤਾ ਇਹ ਵਚਨ ਖੁਦਾਵੰਦ ਪ੍ਰਭੂ ਜੀ ਇਹਨਾਂ ਦੇ ਜੀਵਨ 'ਚ 100 ਗੁਣਾ ਫਲ ਲੈ ਕੇ ਕੋਈ ਵੀ ਅੰਧਕਾਰ, ਕੋਈ ਵੀ ਦੁਸ਼ਟ ਇਹਨਾਂ ਵਚਨ ਚੁਰਾ ਨਾ ਸਕੇ ਖੁਦਾ। ਪਿਆਰੇ ਪਿਤਾ ਤੇਰਾ ਧੰਨਵਾਦ ਕਰਦੇ ਹਾਂ ਯਿਸੂ ਮਸੀਹ ਦੇ ਨਾਮ 'ਚ, ਆਮੀਨ, ਆਮੀਨ।